ਜੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਰੇਟ ਦੇਵਾਂਗੇ ਅੱਜ, ਇਹ ਮੱਝ ਦਾ ਵੀ ਤੇ ਉਹ ਬੂਰੀਆਂ ਕੱਟੀਆਂ ਦਾ ਵੀ। ਤੇ ਆ ਜਾਓ, ਵੀਡੀਓ ਹੋਊਗਾ ਸੰਭਾਲ ਕਰਨੀ ਹੈ ਤੁਸੀਂ ਨੇ, ਸਿਰਫ ਨੱਬੇ ਹਜ਼ਾਰ ਦੀ ਜਿਹੜਾ ਡੂਢ ਲੱਖ ਵਾਲੀ ਝੋਟੀ ਨੱਬੇ ਹਜ਼ਾਰ ਚ।
ਕੱਟੀ ਨਾਲ ਇਹ ਯਾਰ ਆਪਾਂ ਤੀਹ ਹਜ਼ਾਰ ਦੀ ਦੇ ਦਾਂਗੇ ਯਾਰ। ਤੀਹ। ਹਾਂਜੀ ਕਿਸਾਨ
ਭਰਾਵੋ, ਅੱਜ ਫੇਰ ਜੀ ਨੀਲੀ ਰਾਵੀ ਦੀਆਂ ਕੱਟੀਆਂ ਦੀ ਵੀਡੀਓ ਪਾ ਰਹੇ ਆਂਗੇ। ਨੀਲੀ ਰਾਵੀ ਦੀਆਂ ਕੱਟੀਆਂ ਕਿਹੜੀਆਂ ਕਿਹੜੀਆਂ ਕੱਟੀਆਂ ਨੇ ਅੱਜ ਨੀਲੀ ਰਾਵੀ ਦੇ ਵਿੱਚ, ਤੇ ਦੋ ਬੂਰੀਆਂ ਨੇਗੀਆਂ ਤੇ ਇੱਕ ਆਹ ਦੋਸਤੋ ਮੱਝ ਆ ਭਲੂਣ ਸੂਈ ਹੋਈ ਹੈਗੀ, ਤੇ ਇਹ ਵੀ ਬਹੁਤ ਛੋਟੇ ਮੁੱਲ ਦੀ ਮੱਝ ਹੈਗੀ, ਜੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਰੇਟ ਦੇਵਾਂਗੇ ਅੱਜ, ਇਹ ਮੱਝ ਦਾ ਵੀ ਤੇ ਉਹ ਬੂਰੀਆਂ ਕੱਟੀਆਂ ਦਾ ਵੀ। ਤੇ ਆ ਜਾਓ, ਵੀਡੀਓ ਫੁੱਲ ਦੇਖਿਓ ਤੇ ਆਜੋ ਤੁਹਾਨੂੰ ਨੀਲੀ ਰਾਵੀ ਦੀਆਂ ਕੱਟੀਆਂ ਤੇ ਕੱਟੇ ਦਿਖਾਉਣਾ ਕਿਹੜੇ ਕਿਹੜੇ ਵਿਕਾਊ ਨੇ ਬਾਈ ਲਵੇ।
ਕੱਟੀ ਨਾਲ
ਹਾਂਜੀ ਬਾਈ ਜੀ, ਦੱਸੋ ਫਿਰ ਕਿਹੜੇ ਕਿਹੜੀਆਂ ਕੱਟੀਆਂ ਵਿਕਾਊ ਨੇ, ਕੀ ਕੀ ਰੇਟ ਦੀਆਂ ਹੋਣਗੀਆਂ? ਆਪਾਂ ਕੁਛ ਰੇਟ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾਂਗੇ ਅੱਜ।
ਬਾਈ ਜੀ, ਇੱਕ ਤਾਂ ਕੱਟੀ ਨੀਲੀ ਰਾਵੀ ਦੀ ਆਹ, ਤੇ ਇੱਕ ਨੀਲੀ ਰਾਵੀ ਦੀ ਕੱਟੀ ਬਾਈ ਆਹ ਦਿਖਾ ਦੇ।
ਠੀਕ ਹੈ, ਠੀਕ ਹੈ, ਇੱਕ ਆਹ ਕੱਟੀ ਆ।
ਹਾਂ ਹਾਂ, ਇਹਦੇ ਵੀ ਬੜਾ ਸੋਹਣਾ ਮੂੰਹ ਤੇ ਯਾਰ ਨਿਸ਼ਾਨ ਬਣਿਆ ਹੋਇਆ, ਦੇਖ ਦੇਖ ਬਾਈ।
ਠੀਕ ਆ, ਦੇਖ ਸਕਦੇ ਹੋ ਬਾਈ,
ਇਹ ਹੈਗੀ ਆ ਡੇਢ ਕੁ ਸਾਲ ਤੋਂ ਉੱਪਰ ਹੋਊਗੀ,
ਡੇਢ ਸਾਲ ਦੀ ਕੱਟੀ ਆ ਦੋਸਤੋ। ਅੱਖਾਂ ਉੱਖਾਂ ਚੈੱਕ ਕਰ ਲਓ, ਮੂੰਹ ਤੇ ਨਿਸ਼ਾਨੀਆਂ ਨੇਗੀਆਂ ਤੇ ਪੈਰਾਂ ਤੇ ਨਿਸ਼ਾਨੀਆਂ ਨੇ, ਪੂੰਛ ਤੇ ਨੇਗੇ। ਤੇ ਆ ਜਾਓ ਦੋਸਤੋ, ਇਹ ਸਵਾ ਸਾਲ ਦੀ ਆ, ਮੂੰਹ ਤੇ ਵੀ ਨਿਸ਼ਾਨੀਆਂ ਨੇ ਹੈਗੀਆਂ, ਮੱਥੇ ਤੇ ਵੀ ਨੇ, ਚਾਰੇ ਪੈਰਾਂ ਦੀਆਂ ਨਿਸ਼ਾਨੀਆਂ ਹੈਗੀਆਂ ਦੋਸਤੋ।
ਤੇ ਆਹ ਹੈਗੀ ਆਪਣੀ ਸਵਾ ਕੁ ਸਾਲ ਦੀ।
ਇਹਦੇ ਪੂੰਛ ਤੇ ਆ ਗਿਆ ਦੋਸਤੋ, ਸੂਲ ਤੇ ਵੀ ਨਿਸ਼ਾਨ ਆ ਗਿਆ। ਤੇ ਦੋਸਤੋ ਦੋ ਆ ਗਏ ਕੱਟੇ ਹਨਾ,
ਹਾਂ, ਇੱਕ ਕੱਟਾ ਬਾਈ ਆਹ ਦਿਖਾ ਦੇ ਮੂਹਰੋਂ,
ਇੱਕ ਕੱਟਾ ਆ ਆ ਗਿਆ ਬਾਈ ਦੋਸਤੋ, ਕਰੋ ਚੈੱਕ ਤੇ ਦੇਖ ਸਕਦੇ ਹੋ ਟੇਢੇ ਕੱਟ 'ਚ ਕੱਟਾ ਹੈਗਾ, ਇੱਕ ਕੱਟਾ ਆਹ ਹੈਗਾ।
ਤੇ ਇੱਕ ਕੱਟਾ ਬਾਈ ਆਹ ਦਿਖਾ ਦੇ।
ਤੇ ਦੋਸਤੋ ਜਿਹੜਾ ਇਹ ਟੇਢੇ ਕੱਟ ਵਾਲਾ ਗਾ, ਇਹਦਾ ਥੋੜ੍ਹਾ ਜਿਹਾ ਮੁੱਲ ਜ਼ਿਆਦਾ ਹੋਊਗਾ, ਕਿਉਂਕਿ ਮਾਰਕੇ ਦੀ ਮੁੱਲ ਆ, ਜਿੰਨਾ ਥੋੜ੍ਹਾ ਜਿਹਾ ਮਾਰਕਾ ਵੱਧ ਹੋਊਗਾ ਤਾਂ ਉਹਦਾ ਰੇਟ ਥੋੜ੍ਹਾ ਜਿਹਾ ਉਨਾ ਹੀ ਹੋਊਗਾ।
ਇਹ ਯਾਰ ਆਪਾਂ ਤੀਹ ਹਜ਼ਾਰ ਦੀ ਦੇ ਦਾਂਗੇ ਯਾਰ,
ਤੀਹ ਹਜ਼ਾਰ ਦਾ ਕੱਟਾ ਦੇ ਦਾਂਗੇ,
ਆਹ ਪੱਚੀ ਹਜ਼ਾਰ ਦਾ ਦੇ ਦਾਂਗੇ।
ਆਹ ਪੱਚੀ ਹਜ਼ਾਰ ਦਾ ਕੱਟਾ ਲੈ ਜਾਓ ਬਾਈ।
ਇੰਨੇ ਕੁ ਤਾਂ ਆਪਾਂ ਚਾਹੇ ਕਾਟੂ ਮਾਲ ਵਾਲਿਆਂ ਨੂੰ ਦੇ ਦੇ, ਉਹ ਵੀ ਨਹੀਂ ਛੱਡਦੇ ਯਾਰ।
ਠੀਕ ਆ, ਪਰ ਦਿੱਤੇ ਨਹੀਂ ਹੈਗੇ ਬਾਈ ਨੇ। ਆਹ ਪੱਚੀ ਹਜ਼ਾਰ ਦਾ ਕੱਟਾ ਲੈ ਜਾਓ। ਤੇ ਆਹ ਹੈਗਾ ਦੋਸਤੋ ਤੀਹ ਹਜ਼ਾਰ ਦਾ ਟੇਢੇ ਕੱਟ 'ਚ ਆ। ਵੀਡੀਓ ਦੇਖ ਲਿਓ ਸਾਰੀ, ਰੇਟ ਆਪਾਂ ਕੁਝ ਨਾ ਕੁਝ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਜਿਹਨੇ ਲੈ ਕੇ ਆਣਾ ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਤੀਹ ਹਜ਼ਾਰ ਤੇ ਪੱਚੀ ਹਜ਼ਾਰ ਦਾ ਕੱਟਾ ਲੈ ਜਾਓ ਦੋਸਤੋ, ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਇੱਕ ਆ ਬੂਰੀਆਂ ਚੈੱਕ ਕਰੋ ਦੋਸਤੋ, ਆਹ ਦੇਖੋ,
ਇਕੱਠੇ ਇਕੱਠੇ ਹੀ ਦੇਣਾ ਬਾਈ, ਜੋੜੇ ਹੀ ਦੇਣਾ ਇੱਕ ਘਰੇ।
ਇਕੱਠਾ ਜੋੜਾ ਹੀ ਦੇਣਾਗਾ। ਸਿੰਗ ਦੇਖ ਲਓ ਦੋਸਤੋ।
ਆ ਜਮਾ ਸਿੰਪਲ ਬੂਰੀ ਆ ਗਈ ਬਈ, ਇਹਦੇ ਕੱਲੇ ਪੂਸ ਪੂਸ ਚ ਹੀ ਮੰਨ ਲਾ ਚਿੱਟੇ ਵਾਲ ਨੇ, ਨਹੀਂ ਕਿਤੇ ਨਾ ਮੱਥੇ 'ਚ ਕਿਤੇ ਨਹੀਂ ਹੈਗਾ, ਜਮਾ ਸਿੰਪਲ ਬੂਰੀ ਆ।
ਠੀਕ ਹੈ,
ਇਹਦੇ ਥਣ ਥੁਣ ਦਿਖਾ ਦੇ ਬਾਈ।
ਆਹ ਕਰੋ ਦੋਸਤੋ ਚੈੱਕ, ਠੰਡੀ ਸੀਲ ਹੈਗੀ, ਦੇਖ ਸਕਦੇ ਹੋਗੇ। ਤੇ ਇੱਧਰ ਆ ਦੇ, ਘੱਟ ਤੋਂ ਘੱਟ ਮੈਨੂੰ ਲੱਗਦਾ ਬਾਈ ਕਿੰਨੇ ਕੁ ਸਮੇਂ ਦੀਆਂ ਕੱਟੀਆਂ ਹੋਣੀਆਂ।
ਇੱਕ ਆਹ ਇਹਦਾ ਵੀਰੇ ਯਾਰ ਦੁੱਧ ਰਲਣ ਦੇ ਲਾਇਕ ਨੇ, ਜੇ ਬੰਦਾ ਸੇਵਾ ਕਰ ਲੂ ਯਾਰ ਦੋ ਮਹੀਨਿਆਂ ਨੂੰ ਰਲ ਜਾਣਗੀਆਂ।
ਠੀਕ ਹੈ, ਆਹ ਕਰੋ ਬਾਈ ਸਿੰਗ ਸੁੰਗ ਚੈੱਕ ਕਰਾ ਦੇ ਬੱਬੂ।
ਲੈ ਬਈ ਦੇਖ ਲੈ,
ਜਮੀ ਸਿੰਗ ਦੋਸਤੋ ਦੇਖ ਸਕਦੇ ਹੋ, ਜਮੀ ਛੋਟੇ ਛੋਟੇ ਸਿੰਗ ਲੱਗੇ ਹੋਏ ਨੇਗੇ। ਤੇ ਦੋ ਦੋ ਸਾਲ ਦੇ ਤਕਰੀਬਨ ਇਹਨਾਂ ਦੀ ਉਮਰ ਹੈਗੀ ਹੈਗੀ, ਦੁੱਧ ਰਲਣ ਵਾਲੀ ਉਮਰ ਹੈਗੀ ਆ, ਦੋ ਚਾਰ ਮਹੀਨੇ ਸਾਂਭ ਕੇ।
ਰਲ ਜਾਣਗੀਆਂ ਵੀਰੇ ਜੇ ਕੋਈ ਫੀਡ ਫੂਡ ਪਾ ਕੇ ਤਿਆਰ ਕਰ ਲੂ ਯਾਰ।
ਹਾਂ, ਤੇ ਦੋਸਤੋ ਕਰੋ ਚੈੱਕ। ਕਿੰਨੇ ਦਾ ਦੇਣਾ ਫਿਰ ਬੱਬੂ ਜੋੜਾ ਦੋਏ ਕੱਟੀਆਂ ਦਾ, ਇਹ ਬੂਰੀਆਂ ਦਾ
ਬਾਈ ਆਪਾਂ ਫਿਕਸ ਰੇਟ ਦੱਸਾਂਗੇ, ਅਗਲੇ ਨੂੰ ਕੋਈ ਮੁੱਲ ਨਹੀਂ ਕਰਦੇ।
ਲੈਣ ਦੇਣ ਵਾਲੀ ਰੇਟ ਆ?
ਹਾਂ, ਇੱਕ ਲੱਖ ਦਸ ਹਜ਼ਾਰ ਰੁਪਏ ਦੀਆਂ ਦੋਨੇ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀਆਂ ਦੋਏ, ਵੀਹ ਕਿਲੋਮੀਟਰ ਦੇ ਵਿੱਚ ਵਿੱਚ ਤਾਂ ਪਹੁੰਚ ਵੀ ਕਰ ਦਾਂਗੇ, ਵਿੱਚ ਤਾਂ ਪਹੁੰਚ ਵੀ ਕਰ ਦਾਂਗੇ ਬਾਈ।
ਹਾਂ, ਦਸ ਵੀਹ ਕਿਲੋਮੀਟਰ ਦੇ ਛੱਡਾਵਾਂਗੇ। ਹਾਂ ਹਾਂ ਹਾਂ।
ਠੀਕ ਹੈ, ਤੇ ਦੋਸਤੋ ਆ ਜਾਓ ਫਿਰ ਹੁਣ ਤੁਹਾਨੂੰ ਲਾਸਟ।
ਤੇ ਇੱਕ ਵੀਰੇ ਆ ਜਿਹੜੀ ਆ ਕੱਟੀ ਆ, ਆਹ ਇਹ ਮੱਝ ਦੀ ਹੈ।
ਠੀਕ ਹੈ, ਠੀਕ ਹੈ, ਘਰ ਆ ਜਾ ਫਿਰ ਦਿਖਾ ਦੇ ਮੱਝ ਵੀ ਕਰੋ।
ਹਾਂ ਬਾਈ ਯਾਰ ਪਤਾ ਕੀ ਆ, ਇਹ ਇੱਕ ਡੰਗ ਮੰਨ ਲਾ ਇਹ ਮਿਲਦੀ ਆ, ਆਪਾਂ ਅਗਲੇ ਨੂੰ ਸੱਚ ਬੋਲ ਕੇ ਕਹਾਂਗੇ।
ਠੀਕ ਹੈ,
ਐ ਤਾਂ ਜੇ ਟੀਕੇ ਲਾ ਕੇ ਦੋਏ ਡੰਗ ਚੋਲਾ ਹਨਾ, ਆਪਾਂ ਗਲਤ ਕੰਮ ਨਹੀਂ ਕਰਨਾ, ਨਾ ਆਪਾਂ ਨੇ ਕਦੇ ਟੀਕਾ ਦੇਖਿਆ ਨਾ ਲਾਈਏ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਬਾਈ ਪੰਜ ਛੇ ਲੀਟਰ ਦੁੱਧ ਇੱਕ ਡੰਗ ਦਾ ਦਿੰਦੀ ਆ, ਉਹ ਨਾਲ ਪੰਦਰਾਂ ਹਜ਼ਾਰ ਦੀ ਤਾਂ ਇਹਦੇ ਕੱਟੀ ਆ ਬਾਈ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਪਣੇ ਲਵੇ ਬਾਈ ਵੀਡੀਓ ਪਈ ਹੈਗੀ, ਆਪਾਂ ਝੋਟੇ ਤੋਂ ਨਵੇਂ ਦੁੱਧ ਲਵਾਈ ਆ ਤੇ ਬੂਰੇ ਝੋਟੇ ਤੋਂ ਲਵਾਈ ਆ, ਆਪਾਂ ਲਵਾਈ ਆ ਵੀਹ ਤਰੀਕ ਨੂੰ, ਜਿਹੜਾ ਪਿਛਲਾ ਹੁਣ ਅਗਸਤ ਚੱਲ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਦੋਂ ਪਿਛਲੇ ਮਹੀਨੇ ਦੀ ਵੀਹ ਤਰੀਕ ਨੂੰ।
ਪਿਛਲੇ ਮਹੀਨੇ ਦੀ ਵੀਹ ਤਰੀਕ ਨੂੰ ਕਰਾਈ ਹੈਗੀ।
ਹਾਂ ਹਾਂ, ਤੇ ਬਈ ਇਹ ਆਪਾਂ ਦੇਣੀ ਹੈਗੀ ਨੱਬੇ ਹਜ਼ਾਰ ਰੁਪਏ ਦੀ। ਜੇ ਰਹੇਗੀ ਬਈ ਅਗਲੇ ਦੇ ਕਰਮ ਨੇ, ਆਪਾਂ ਵੀਡੀਓ ਦਿਖਾਵਾਂਗੇ ਅਗਲੇ ਨੂੰ, ਝੋਟੇ ਤੋਂ ਬੂਰੇ ਤੋਂ ਲਵਾ ਕੇ ਲਿਆ ਆਪਾਂ।
ਨੱਬੇ ਹਜ਼ਾਰ। ਠੀਕ ਹੈ।
ਹਾਂਜੀ
ਮੰਨ ਲਓ ਵੀ ਇਹ ਜੇ ਇਹ ਇਹ ਮੱਝ ਰਹਿ ਜਾਂਦੀ ਹੈਗੀ, ਪਹਿਲੇ ਸੂਏ ਦਾ ਦੁੱਧ ਆ ਇਸ ਵਾਰ ਕਿੰਨਾ ਸੀ ਬਾਈ?
ਵੀਰੇ ਇਹਦਾ ਗਿਆਰਾਂ, ਅਗਲੇ ਨੇ ਗਿਆਰਾਂ ਆਖਿਆ, ਪੰਜ ਛੇ ਤਾਂ ਹੁਣ ਵੀ ਦੇਈ ਜਾਂਦੀ ਆ।
ਗਿਆਰਾਂ ਲੀਟਰ ਦੁੱਧ ਸੀਗਾ ਆਪਾਂ। ਠੀਕ ਹੈ, ਪੰਜ ਛੇ ਦੇਈ ਜਾਂਦੀ ਹੈ।
ਹਾਂ ਹਾਂ,
ਪਿੱਛੇ ਖੜੀ ਹੈ ਕੱਟੀ ਆ, ਉਹ ਸਾਹਮਣੇ ਦੇਖ ਸਕਦੇ ਹੋ।
ਚਾਹੇ ਬਾਈ ਬੁੜੀ ਧਾਰ ਕੱਢੇ, ਚਾਹੇ ਬੰਦਾ ਕੋਈ, ਜੰਮੀ ਠੰਡੀ ਸੀਲ ਆ।
ਠੰਡੀ ਸੀਲ ਮੱਝ ਹੈਗੀ।
ਹਾਂ,
ਪਹਿਲੇ ਸੂਏ ਜਿਹੜਾ ਗਿਆਰਾਂ ਲੀਟਰ ਦੁੱਧ ਸੀਗਾ, ਦੂਜੇ ਸੂਏ ਹੁਣ ਰਲ ਗਈ ਹੈਗੀ।
ਹੁਣ ਦੂਜੇ ਰਲੀ ਆ। ਹਾਂ, ਵੀਡੀਓ ਅਗਲੇ ਨੂੰ ਆਪਾਂ ਦਿਖਾਵਾਂਗੇ ਦੁੱਧ ਰਲੀ ਦੀ ਬਈ, ਬੂਰੇ ਝੋਟੇ ਤੋਂ ਉੱਪਰ ਲਵਾ ਕੇ ਲਿਆਇਆ।
ਤੇ ਦੋਸਤੋ ਠੀਕ ਹੈ, ਠੰਡੀ ਸੀਲ ਆ। ਸਿੰਗ ਦੇਖ ਲਓ, ਸਿੰਗ ਚੈੱਕ ਕਰ ਲਓ ਝੋਟੀ ਦੇ। ਦੋਸਤੋ ਡੂਢ ਲੱਖ ਵਾਲੀ ਝੋਟੀ ਆ ਇਹ, ਸੰਭਾਲ ਕਰਨੀ ਹੈ ਤੁਸੀਂ ਨੇ ਸਿਰਫ ਨੱਬੇ ਹਜ਼ਾਰ ਦੀ ਜਿਹੜਾ ਡੂਢ ਲੱਖ ਵਾਲੀ ਝੋਟੀ ਨੱਬੇ ਹਜ਼ਾਰ 'ਚ ਤੁਸੀਂ ਨੇ ਸੰਭਾਲ ਕਰਨੀ ਹੈਗੀ, ਸੰਭਾਲ ਦੀ ਮੁੱਲ ਆ।
ਵੀਰੇ ਯਾਰ ਪੰਦਰਾਂ ਵੀਹ ਹਜ਼ਾਰ ਦੀ ਤਾਂ ਮਗਰ ਕੱਟੀ ਵੀ ਆ ਯਾਰ ਇਹਦੇ, ਕਿੰਨੇ ਕੁ ਦੀ ਰਹਿ ਗਈ ਮਗਰ ਤੁਸੀਂ ਆਪ, ਦੋ ਤਿੰਨ ਮਹੀਨੇ, ਤਿੰਨ ਮਹੀਨੇ ਦਾ ਦੁੱਧ ਵੀ ਪਿਆਊਗੀ ਹੱਸ ਕੇ ਹੈਂ।
ਠੀਕ ਹੈ, ਹਾਂ ਇਹ ਤਾਂ ਹੈ, ਇਹ ਤਾਂ ਗੱਲ ਹੈਗੀ ਆ ਬਾਈ।
ਹਾਂ, ਬਾਕੀ ਅਗਲੇ ਦੀ ਕਿਸਮਤ ਆ, ਆਪਾਂ ਅਗਲੇ ਨੂੰ ਕਿਹੜਾ ਵੀਡੀਓ ਦਿਖਾਵਾਂਗੇ ਦੁੱਧ ਰਲਦੀ ਦੀ, ਹੈਨਾ।
ਠੀਕ ਹੈ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ ਤੇ ਐਡਰੈਸ ਆਪਣਾ ਪਤੀ ਆ ਤੁਹਾਨੂੰ ਸਾਰਿਆਂ ਨੂੰ, ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਦੇ ਵਿੱਚ। ਬਾਬੂ ਭਾਈ ਹੋਰ ਕੋਈ ਗੱਲਬਾਤ ਕਹਿਣੀ ਹੋਵੇ ਤਾਂ ਕਹਿ ਸਕਦਾ ਤੂੰ ਹੁਣ।
ਹਾਂਜੀ, ਗੱਲਬਾਤ ਆ ਯਾਰ, ਆਪਣੀ ਵੀਡੀਓ ਲੇਟ ਹੋ ਗਈ, ਮਤਲਬ ਡੇਢ ਦੋ ਮਹੀਨੇ ਹੋ ਗਏ ਵੀਡੀਓ ਪਾਈ ਨੂੰ। ਕੁਛ ਤਾਂ ਯਾਰ ਹੁਣ ਲੋਕ ਚਾਰ ਚੂਰ ਪਾਉਣ ਲੱਗ ਗਏ ਦੀ ਵਿੱਚ, ਤੂੰ ਲਾ ਲਾ ਜਾਂ ਮੈਂ ਲਾ ਲਾ, ਕੰਮ ਧੰਦੇ ਕੋਈ ਜੀਰੀਆਂ ਜੂਰੀਆਂ 'ਚ ਵੜ ਗਏ ਬੰਦੇ ਹਨਾ, ਵੀ ਤਾਂ ਕਰਕੇ ਆਪਾਂ ਨੂੰ ਟਾਈਮ ਨਹੀਂ ਲੱਗਿਆ, ਆਪਣੇ ਪਸ਼ੂਆਂ ਹੀ ਸੇਲ ਹੋਈ ਗਏ ਬਿਨਾਂ ਵੀਡੀਓ ਤੋਂ।
ਹਾਂ ਕੁਛ ਹਾਂ ਜੀਰੀਆਂ ਜੂਰੀਆਂ 'ਚ ਵੀ ਆਪਾਂ ਹਾਂ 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 ਠੀਕ ਹੈ,
ਵੀ ਇਹ ਚੱਲ ਆਪਾਂ ਨੂੰ ਐਂ ਵੀ ਚੱਲ ਹੁਣ ਆਪਣੇ ਲਵੇ ਮੱਝ ਆਈ ਹੈ ਤੇ ਬੂਰੀਆਂ ਕੱਟੀਆਂ ਦਾ ਜੋੜਾ, ਵੀ ਚੱਲ ਆਪਾਂ ਯਾਰ ਵੀਡੀਓ ਪਾ ਕੇ ਕੋਈ ਸ਼ੌਂਕ ਜਾਂ ਬੰਦਾ ਲੈ ਜੇ।
ਠੀਕ ਹੈ।
ਹਾਂ
ਤੇ ਕੱਟੀਆਂ ਆਪਾਂ ਇੱਕ ਕਾਲੀਆਂ ਕੱਟੀਆਂ ਕਹੇ ਤੀ, ਉਹ ਕਦੋਂ ਕੁ ਲਿਆਵਾਂਗੇ? ਫੋਨ ਬਹੁਤ ਆਉਂਦੇ ਨੇ ਕਾਲੀਆਂ ਕੱਟੀਆਂ।
ਬਾਈ, ਕਾਲੀਆਂ ਕੱਟੀਆਂ ਤੇਰੇ ਦੇਖ ਲੈ ਤੂੰ ਲਵੀ ਦੀ, ਤੇਰੇ ਆਉਣ ਤੋਂ ਪਹਿਲਾਂ ਹੀ ਜੋੜਾ ਵਿਕ ਗਿਆ।
ਹਾਂ ਬਾਈ ਕਾਲੀਆਂ ਕੱਟੀਆਂ ਖੜਦੀ ਨਹੀਂ ਆਉਣ ਵਾਲੇ ਵੀਡੀਓ 'ਚ ਆਪਾਂ।
ਆਪਣੇ ਧੂਰੀ ਕੋਲੇ ਫਰਮਾਹੀ ਪਿੰਡ ਆ ਬਾਈ, ਉਹ ਬਾਈ ਲੈ ਗਏ ਤੀਹ ਹਜ਼ਾਰ ਦਾ ਜੋੜਾ, ਤੇਰੇ ਸਾਹਮਣੇ ਵਿਕਿਆ ਦੇਖ ਜੇ ਤੂੰ ਆਇਆ।
ਠੀਕ ਹੈ, ਪੰਦਰਾਂ ਪੰਦਰਾਂ ਦੀ।
ਹਾਂ
ਚਲ ਅਗਲੀ ਵੀਡੀਓ ਦੋਸਤੋ ਪੂਰੀ ਕਾਲੀਆਂ ਕੱਟੀਆਂ ਲੈ ਕੇ ਆਵਾਂਗੇ, ਸਸਤੀਆਂ ਕੱਟੀਆਂ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਹਾਂ ਹਾਂ।
ਧੰਨਵਾਦ ਜੀ ਸਾਰਿਆਂ ਦਾ।